ਲਓ ਜੀ, ਅੱਜ ਤੜਕੇ ਤੜਕੇ ਨੀਤ ਨੂੰ, ਨੀਤ ਕੀ ਮਾਤਾ ਆਟਾ ਲੈਣ ਆਇਆ ਸੀ, ਨੀਤ ਨੂੰ ਤਾਂ ਨੀਤ ਦਾ ਤਾਇਆ ਛੱਡ ਕੇ ਗਿਆ। ਕੜਾ ਕੰਬੀ ਜਾਂਦਾ, ਮੈਂ ਕਿਹਾ ਕੋਟ ਨਹੀਂ, ਲੱਤਾਂ ਕੀ ਕੰਬੀ ਜਾਂਦੀਆਂ?
ਕੰਬੀ ਜਾਂਦਾ ਭਰਾਵਾ। ਇੱਥੇ ਕੰਬਿਆ ਵੇਖ ਲੈ।
ਲੈ ਰਹਿਣ ਦੇ, ਰਹਿਣ ਦੇ। ਆਹ ਕੀ ਹੈ? ਕਿਉਂ ਟਰੱਕ ਹੈ? ਕਿੰਨੇ ਵਜੇ ਆਊਗੀ ਤੇਰੀ ਵੈਨ?
ਆਉਣ ਵਾਲੀ ਆ।
ਇਧਰ ਪਿੰਡੋਂ ਆਊਗੀ।
7:30 ਹੋ ਗਏ।
ਠੀਕ ਹੈ। ਹਾਂ, ਸਤਿ ਸ਼੍ਰੀ ਅਕਾਲ ਜੀ, welcome back to my YouTube channel. ਹੋਰ ਦੱਸੋ ਕੀ ਹਾਲ ਚਾਲ ਨੇ? ਕਬੂਤਰ ਕਬਾਤਰ ਠੀਕ ਆ ਵੀ ਸਾਰੇ ਬਾਈਆਂ ਦੇ? ਤੇ ਇੱਕ ਮਿੰਟ, ਛਤਰੀ ਕੋਠੇ ਤੇ ਲੈ ਜਾਈਏ, ਫਿਰ ਕਰਦੇ ਆ। ਠੀਕ ਹੈ, ਚੁੱਪ ਇੱਕ ਮਿੰਟ। ਆ ਦੇਖੋ, ਛਤਰੀ ਐ ਬਾਂਹ ਤੇ ਰੱਖੀ ਹੈ ਤੇ ਐ ਕੋਠੇ ਤੇ ਲਾ ਦਈਏ। ਇੱਕ ਮਿੰਟ, ਇੱਕ ਮਿੰਟ, ਚੁੱਪ ਰਹੋ, ਹੁਣ ਤੇ ਜਾ ਕੇ ਖਿੱਚ ਲਾਂਗੇ। ਠੀਕ ਹੈ ਜੀ, ਬਾਕੀ ਚੱਲਦੇ ਆ ਕੋਠੇ ਤੇ, ਫਿਰ ਕਰਦੇ ਆ। ਲਓ ਚੁੱਪ ਰਹੋ, ਕੋਠੇ ਤੇ ਆ ਕੇ ਪਹਿਲਾਂ ਤਾਂ ਦੱਸੀਏ ਵੀ ਕਿਸ ਹਿਸਾਬ ਨਾਲ ਤੇ ਕਾਹਤੋਂ ਆਏ ਆ। ਆਹ ਦੇਖੋ ਜੀ, ਆਪਦੇ ਲੱਛਣਾਂ ਕਰਕੇ ਰਾਤ ਰਹਿ ਗਏ ਬਾਹਰ ਤੇ ਹੁਣ ਕੁੰਗੜੇ ਪਏ ਆ, ਯਾਨੀ ਕਿ ਗਿੱਲੇ ਹੋਏ ਪਏ ਆ ਪਾਣੀ ਦੇ ਨਾਲ ਦੋਨੇ। ਇੱਕ ਕਬੂਤਰ, ਮਤਲਬ ਬੱਚੇ ਦੋਨੇ ਹੀ ਆ ਯਾਰ। ਠੀਕ ਹੈ, ਚੁੱਪ ਰਹੋ, ਤਾਂ ਪੂਰੀ ਕਬੂਤਰੀ ਬਣੀ ਪਈ ਆ। ਤੇ ਬਾਕੀ ਜੀ ਰਾਤ ਮੈਂ ਤਾੜਨ ਲੱਗਿਆ ਸੀ ਤੇ ਛਤਰੀ ਤੋਂ ਉੱਡ ਗਏ ਇਹ। ਠੀਕ ਹੈ, ਚੁੱਪ ਰਹੋ, ਛਤਰੀ ਤੋਂ ਉੱਡ ਗਏ ਤੇ ਉੱਡ ਕੇ ਚੁਬਾਰੇ ਤੇ ਬਹਿ ਕੇ ਮੈਂ 10 ਮਿੰਟ ਯਾਰ, ਐ ਨਹੀਂ ਵੀ ਤੁਸੀਂ ਕਹੋਗੇ ਵੀ ਉਦੋਂ ਛਤਰੀ ਟੇਢੀ ਕਰਤੀ ਮੈਂ। 10 ਮਿੰਟ ਛਤਰੀ ਫੜ ਕੇ ਬੈਠਾ ਰਿਹਾ ਮੈਂ, ਚੱਲ ਆ ਗਏ, ਆ ਗਏ, ਛਤਰੀ ਤੇ ਗੇੜੇ ਪਾਉਣ ਲੱਗ ਗਏ, ਬਹਿੰਦੇ ਬਹਿੰਦੇ ਫਿਰ ਚੁਬਾਰੇ ਤੇ ਬਹਿ ਗਏ। ਠੀਕ ਹੈ ਬਈ, ਤੇ ਫਿਰ ਮੈਂ ਤੁਹਾਨੂੰ ਐਵੇਂ ਕਾਹਤੋਂ ਝੂਠ ਬੋਲਾਂ, ਫਿਰ ਮੈਂ ਆਪ ਹੀ ਨਹੀਂ, ਮੈਨੂੰ ਪਤਾ ਸੀ ਵੀ ਇਹਨਾਂ ਨੇ ਦੁਬਾਰਾ ਤਾਂ ਆਉਣਾ ਨਹੀਂ ਛਤਰੀ ਤੇ, ਤੇ ਤਾਂ ਕਰਕੇ ਦੁਬਾਰਾ ਮੱਥਾ ਨਹੀਂ ਮਾਰਿਆ। ਰਾਤ ਬਾਹਰ ਰਹਿ ਗਏ, ਹੁਣ ਕੱਲ੍ਹ ਨੂੰ ਅੱਜ ਆਪ ਹੀ ਛਤਰੀ ਤੇ ਆਉਣਗੇ। ਠੀਕ ਹੈ ਜੀ, ਤੇ ਬਾਕੀ ਅੱਜ ਬੱਚੇ ਬੱਚੇ ਛੱਡਣੇ ਆ, ਵੱਡੇ ਕਬੂਤਰ ਨਹੀਂ ਛੱਡਣੇ ਯਾਰ, ਕਿਉਂਕਿ ਵੱਡੇ ਉਹ ਥੋੜ੍ਹਾ ਜਿਹਾ ਸਿਸਟਮ ਉਹਨਾਂ ਦਾ ਹੋਰ ਹੀ ਹੈ, ਤੇ ਤਾਂ ਕਰਕੇ ਬੱਚੇ ਨਹੀਂ ਉੱਡਦੇ ਪੂਰੇ। ਠੀਕ ਹੈ ਚੋਬਰੋ, ਤੇ ਬਾਕੀ ਜੀ ਇੱਕ ਹੀ ਮਤਲਬ ਛਤਰੀ ਛਤਰੀ ਲਾ ਦਈਏ ਤੇ ਇੱਕ ਬੱਚਾ ਬਾਹਰ ਕੱਢ ਦਈਏ, ਇੱਕ ਦੋ ਬਾਹਰ ਹੀ ਆ। ਠੀਕ ਹੈ ਚੋਬਰੋ, ਰਾਤ ਹੀ ਬਾਹਰ ਰਹਿ ਗਏ ਸੀ, ਇੰਨਾ ਚੱਲ ਜਿੰਨਾ ਚੱਕਰ ਉੱਡਣਗੇ ਉੱਡਣਗੇ ਸੀ। ਠੀਕ ਹੈ ਵੀ, ਤੇ ਛਤਰੀ ਲਾ ਦਈਏ ਤੇ ਛਤਰੀ ਤੇ ਬਹਿ ਜਾਣਗੇ, ਫਿਰ ਧੁੱਪ ਧੱਪ ਸੇਕਣਗੇ, ਫਿਰ ਸੈੱਟ ਹੋਣਗੇ, ਐ ਤਾਂ ਹੋਣਾ ਨਹੀਂ ਇਹਨਾਂ ਨੇ। ਲਓ ਜੀ, ਹੁਣ ਮਤਲਬ ਬੱਚੇ ਦੀ ਰਿਪੋਰਟ ਥੋੜ੍ਹੀ ਜਿਹੀ ਅੱਗੇ ਨਾਲ ਓਕੇ ਆ। ਮੇਰੇ ਕੋਲ ਹਰੀ ਜਿਹੀ ਦਵਾਈ ਪਈ ਸੀ, ਉਹ ਪਾਤੀ ਸੀ ਇਹਦੀਆਂ ਅੱਖਾਂ 'ਚ, ਤੇ ਕੁਝ ਕੁ ਗੋਲੀਆਂ ਗਾਲੀਆਂ ਦੇਤੀਆਂ ਸੀਗੀਆਂ ਮੈਂ, ਜਿੰਨੀਆਂ ਕੁ ਮੈਨੂੰ ਪਤਾ ਸੀ। ਠੀਕ ਆ ਬਈ, ਤੇ ਹੁਣ ਥੋੜ੍ਹੀ ਜਿਹੀ ਇਹਦੀ ਹਾਲਤ ਅੱਗੇ ਨਾਲੋਂ ਠੀਕ ਹੈ। ਠੀਕ ਹੈ ਚੋਬਰੋ, ਤੇ ਬਾਕੀ ਕੱਲ੍ਹ ਤੁਸੀਂ ਵੇਖਿਆ ਸੁਸਤ ਸੁਸਤ, ਅੱਜ ਤਾਂ ਹੈ ਥੋੜ੍ਹਾ ਜਿਹਾ ਕਰੰਟ 'ਚ। ਤੇ ਬਾਕੀ ਇਹਨੂੰ ਬੰਨ੍ਹਦੇ ਛਤਰੀ ਛੁਤਰੀ ਤੇ। ਤੇ ਆਹ ਕੀ ਹੋ ਗਿਆ? ਕਰੀ ਕਰੀ ਵਿਖਾਈ, ਕੀ ਵਿਖਾਉਂਦਾ ਸੀ ਇੱਥੇ? ਜਿਵੇਂ ਯਾਰ ਇੱਥੇ ਵੱਜੀ ਹੋਵੇ ਹਨਾ। ਵਿਖਾਈ ਪੁੱਤ, ਇੱਕ ਮਿੰਟ ਮੈਂ ਯਾਰ ਚੈੱਕ ਕਰ ਲਾਂ। ਨਹੀਂ, ਉਹੀ ਉਹੀ ਕਰਦਾ ਸੀ, ਉਹੀ ਉਹੀ ਕਰਦਾ ਸੀ ਇਹ। ਤੇ ਚੱਲ ਮੈਂ ਨਾ ਉੱਤੇ ਤੈਨੂੰ ਬੰਨ੍ਹਦਾ। ਠੀਕ ਹੈ ਚੁੱਪ ਰਹੋ, ਇਹਨੂੰ ਬੰਨ੍ਹ ਬੁੰਨ ਕੇ ਤੇ ਉਹ ਬੱਚਿਆਂ ਨੂੰ ਆਣ ਕੇ, ਉਹ ਵੀ ਛਤਰੀ ਤੇ ਬਹਿ ਗਏ ਹੁਣ। ਤੇ ਫਿਰ ਚੱਲਦੇ ਆ ਸਕੂਲ ਨੂੰ, ਤੇ ਆਣ ਕੇ ਫਿਰ ਉਡਾਉਣੇ ਨੂੰ, ਮਤਲਬ ਆਣ ਕੇ ਕਰਦੇ ਆ Vlog, ਆਪੇ ਉੱਡ ਪੈਣਗੇ ਜਦੋਂ ਧੁੱਪ ਧਾਪ ਜਿਹੀ ਲੱਗੀ, ਸਰੀਰ ਖੁੱਲ੍ਹਿਆ ਇਹਨਾਂ ਦਾ।
ਹਾਂਜੀ ਬਾਈ, ਤੇ ਹੁਣ ਪਿੰਡ ਚੱਲੇ ਸੀਗੇ ਗੇਟ ਦਾ ਪਤਾ ਕਰਨ, ਤੇ ਪਿੰਡ ਜਾ ਕੇ ਹੀ ਕਰਦੇ ਆਂ। ਚੁੱਪ ਫਰਾਰੀ ਚੱਕ ਲਈ ਜੀ ਆਪਾਂ ਆਪਣੀ, ਤੇ ਗੇਟ ਦਾ ਪਤਾ ਕਰਨ ਚੱਲੇ ਸੀਗੇ। ਸਕੂਲੋਂ ਆਇਆ ਸੀ ਉਦੋਂ ਕਹਿੰਦੇ ਵੀ ਮੈਂ ਬਣਾਈ ਜਾਂਦਾ, ਤੇ ਮੈਂ ਮਤਲਬ ਬਣਾਉਣ ਲੱਗ ਗਿਆ ਸੀ, ਤੇ ਹੁਣ ਵੀ ਜਾ ਕੇ ਬਣਾਤਾ ਜਾਂ ਨਹੀਂ ਤਿਆਰ ਕੀਤਾ। ਤੇ ਚੱਲਦੇ ਹਾਂ ਆਪਾਂ ਉੱਥੇ ਜਾ ਕੇ, ਫਿਰ ਤੁਹਾਨੂੰ ਦੱਸਦੇ ਹਾਂ ਕੀ ਅਪਡੇਟ ਹੈ। ਠੀਕ ਹੈ ਜੀ, ਨਾਲੇ ਕਬੂਤਰ ਕਬਾਤਰ ਵੀ ਉੱਡਾ ਹੈ, ਉਹਨਾਂ ਨੂੰ ਵੀ ਜਾ ਕੇ ਲਾਵਾਂਗੇ। ਠੀਕ ਆ ਬਈ। ਲਓ ਜੀ, ਸਾਡੇ ਪਿੰਡ ਦੇ ਛੋਟੇ ਕਬੂਤਰਬਾਜ਼, ਕਿਵੇਂ ਹੋ ਫਿਰ? ਠੀਕ ਹੈ। ਤੇ ਕਹਿੰਦੇ ਸਾਡੇ ਵੀਡੀਓ ਬਣਾ, ਕੋਈ ਨਾ ਬਣਾ ਲੈਂਦੇ ਆ। ਤੇ ਪਿੰਡ ਪਹੁੰਚ ਗਏ ਸੀ ਆਪਾਂ, ਅੱਗੇ ਜੀ ਆ ਕੇ ਹੀ ਮਿਸਤਰੀ ਕੋਲੇ ਚੱਲਦੇ ਆ। ਤੇ ਪਸ਼ੂ ਪਸ਼ੂ ਹੋਏ ਪਏ ਆ ਜੀ। ਮੇਰਾ ਸਾਲਾ ਸਿੰਗਾਂ ਤੇ ਨਾ ਚੱਕ ਲਏ ਕੋਈ ਕਦੇ, ਬਲੌਗਰ ਸਾਹਿਬ ਆ ਕੇ ਚੱਕ ਲਈਏ ਸਿੰਗਾਂ ਤੇ। ਐਡੇ ਵੀ ਆਪਾਂ ਵੱਡੇ ਨਹੀਂ ਬਣੇ ਬਾਈ, ਬਣ ਕੇ ਮਾੜਾ ਜਿਹਾ ਧਿਆਨ ਹੀ ਰੱਖਿਓ। ਠੀਕ ਹੈ ਜੀ। ਲਓ ਜੀ, ਆ ਗਿਆ ਪਿੰਡ ਸਾਡਾ। ਉਹ ਟੈਂਕੀਆਂ ਦੇ ਟਾਵਰ ਜਿਹੜੀ ਆਪਣੀ ਛੱਤ ਤੋਂ ਵਿਖਦੇ ਆ। ਠੀਕ ਆ ਬਈ। ਤੇ ਅੱਗੇ ਸਾਡੇ ਪਿੰਡ ਦਾ ਸਕੂਲ। ਬਸ ਕਿੰਨੇ ਕੁ ਵਾਰੀ ਵਿਖਾਈਏ ਰਾਹ ਤੇ ਅੱਗੋਂ ਜਸ਼ਨ ਆਉਂਦਾ ਪਿਆ ਉਹ ਮੋਟਰਸਾਈਕਲ ਤੇ। ਠੀਕ ਆ, ਜਬਰੋ ਲਾਈਟ ਜੀ ਵਿਖਦੀ ਹੋਣੀ ਆ। ਤੇ ਆਪਾਂ ਆਪਣੀ ਫਰਾਰੀ ਤੇ ਨਜ਼ਾਰੇ ਲੈਂਦੇ ਹੋਏ, ਆਨੰਦ ਲੈਂਦੇ ਹੋਏ ਪਹੁੰਚ ਚੁੱਕੇ ਆ। ਮੈਂ ਸਾਈਕਲ ਤੇ ਆਇਆ, ਸਾਈਕਲ ਕਿੱਥੇ ਠੱਲੀ ਹੈ? ਆਇਆ। ਆਈ ਅੱਜ ਤਾਂ ਮਿਸਤਰੀ ਲੱਗ ਗਿਆ ਕੰਮ, ਅੱਜ ਉਹ ਮੀਂਹ ਜੀ। ਬਾਕੀ ਜੀ ਮਿਲਦੇ ਆ ਗੇਟ ਗੂਟ ਤਿਆਰ ਕਰਾ ਕੇ ਜੀ, ਓਕੇ ਰਿਪੋਰਟ ਆ। ਬਾਕੀ ਸੰਗ ਲੱਗਦੀ ਹੈ, ਤਾਂ ਕਰਕੇ ਕੈਮਰਾ ਬੰਦ ਕਰਕੇ। ਗੇਟ ਵਾਲੇ ਕੋਲੇ ਆਪਾਂ ਜਾ ਕੇ ਵਾਪਸ ਆ ਚੁੱਕੇ ਹਾਂ, ਹਨੇਰਾ ਕਾਫੀ ਹੋ ਚੁੱਕਿਆ ਹੈ। ਤੇ ਤੁਹਾਨੂੰ ਦੱਸ ਦਈਏ ਵੀ ਕਿਆ ਸਿਸਟਮ ਹੈ ਵੀ 100 ਚੋਂ 50% ਕੱਲ੍ਹ ਨੂੰ ਗੇਟ ਤਿਆਰ ਹੋ ਜਾਊਗਾ। ਠੀਕ ਹੈ ਜੀ। ਤੇ 50% ਨਹੀਂ ਹੁੰਦਾ, ਕਿਉਂਕਿ ਉਹਨੇ ਇੱਕ ਮਤਲਬ ਥੋੜ੍ਹਾ ਜਿਹਾ ਹੀ ਰਹਿ ਗਿਆ ਕੰਮ, ਐਂਗਲਾਂ ਲਾਉਣੀਆਂ ਸਾਈਡ ਤੇ, ਤੇ ਉੱਤਲਾ ਥੋੜ੍ਹਾ ਜਿਹਾ ਮਤਲਬ ਕੀ ਕਹਿੰਦੇ ਪੱਤਰਾ ਲਾਉਣਾ। ਠੀਕ ਹੈ ਜੀ। ਬਾਕੀ ਸਾਰਾ ਉਹਨੇ ਕੰਪਲੀਟ ਕਰਤਾ। ਅੱਜ ਉਹਦੇ ਕੋਲੇ ਬੈਠਾ ਸੀ ਜਾ ਕੇ, ਤੇ ਤੁਸੀਂ ਆ ਵੇਖਿਆ ਹੋਣਾ, ਹੁਣੇ ਹੀ ਆਇਆ ਮੈਂ। ਤੇ ਬਾਕੀ ਜੀ ਹੁਣ ਬੱਚੇ ਬੁੱਚੇ ਲਾਉਣੇ ਛਤਰੀ ਤੋਂ, ਤੇ ਕੱਲ੍ਹ ਨੂੰ ਆਪਾਂ ਰਵਾਂਗੇ ਘਰੇ, ਛੁੱਟੀ ਮਾਰਾਂਗੇ ਸਕੂਲੋਂ। ਤੇ ਪਹਿਲਾਂ ਤਾਂ ਇਹਨੂੰ ਉਡਾਈਏ, ਉਹ ਕਾਫੀ ਪਤਾ ਨਹੀਂ ਕਿਹੜੇ ਸਾਈਡ ਜਾ ਵੜਿਆ, ਇਹਨੂੰ ਉਡਾਈਏ। ਬੱਚਾ ਹੋ ਰਿਹਾ, ਮੈਂ ਇੱਥੇ ਰੋੜੇ ਮਰੀ ਜਾਵਾਂ, ਬੱਚਾ ਤਾਂ ਉੱਧਰ ਜਾ ਵੜਿਆ ਸੀ। ਆ ਬੈਠਾ, ਚੱਲ ਪੁੱਤ ਛਤਰੀ ਤੇ। ਇੱਕ ਮਿੰਟ, ਛਤਰੀ ਕੋਲੇ ਲੈ ਆਵਾਂ, ਐ ਨਹੀਂ ਜਾਂਦਾ। ਤੇ ਮੈਂ ਕਬੂਤਰ ਕਬਾਤਰ ਤਾੜਦਾ, ਫਿਰ ਕਰਦਾ। ਠੀਕ ਹੈ, ਚੁੱਪ ਰਹੋ। ਲਓ ਜੀ, ਬੱਚੇ ਮੈਂ ਲਾਹ ਲਏ ਥੱਲੇ। ਚਲੋ ਖੁੱਡੇ ਖੁੱਡੇ ਖੁੱਡੇ, ਚਲੋ ਖੁੱਡੇ ਚ। ਇੱਧਰ ਇੱਕ ਆ ਰਹਿ ਗਿਆ ਵਿਚਾਰਾ ਲਾਲ ਡੱਬਾ। ਇਹਨੂੰ ਬੰਨ੍ਹ, ਇਹਨੂੰ ਖੋਲ੍ਹ ਕੇ ਤੇ ਬੰਨ੍ਹਿਆ ਹੋਇਆ ਸੀ। ਇਹ ਥੋੜ੍ਹਾ ਜਿਹਾ ਬਿਮਾਰ ਸੀ, ਹੁਣ ਤਾਂ ਅੱਗੇ ਨਾਲੋਂ ਪੂਰਾ ਓਕੇ ਦੀ ਰਿਪੋਰਟ ਹੈ। ਠੀਕ ਹੈ ਜੀ। ਤੇ ਥੋੜ੍ਹੀ ਜਿਹੀ ਗੋਲੀ ਹੋਰ ਦੇ ਦਈਏ ਇਹਨੂੰ, ਤੇ ਮਾੜੀ ਜਿਹੀ ਮੈਡੀਸਿਨ, ਤੇ ਜਿਹਦੇ ਨਾਲ ਦੁਬਾਰਾ ਬਿਮਾਰ ਨਾ ਹੋਵੇ। ਇਹ ਠੰਡ ਜਿਹੀ ਮਹਿਸੂਸ ਕਰ ਗਿਆ ਸੀ। ਚੱਲ ਪੁੱਤ ਅੰਦਰ ਤੂੰ ਵੀ, ਤੇਰੇ ਨਾਲ ਦੇ ਸਾਥੀ ਅੰਦਰ ਆ, ਪਹੁੰਚ ਜਾ।
ਯਾਰ ਉੱਡ ਨਾ ਜਾਵੇ, ਇੱਕ ਮਿੰਟ ਮੈਨੂੰ ਇਹਨੂੰ ਛੱਡਾਂ ਇੱਥੇ, ਉਹਨੂੰ ਫੜ ਕੇ ਤੇ ਤਾੜਾਂ। ਲਓ ਜੀ, ਚਲੋ ਸ਼ਾਹ ਜੀ, ਕੋਈ ਅੰਡਾ ਉਂਡਾ ਲਾਇਆ? ਵਾਹ ਯਾਰ, ਅੱਜ 2 ਦਿਨ ਹੋਰ ਨਾ ਅੰਡੇ ਲਾਓ ਤਾਂ ਓਨੇ ਨੂੰ ਮੈਂ ਕਰ ਦੂੰਗਾ ਹੱਲ ਤੁਹਾਡਾ, ਠੀਕ ਆ ਬਾਈ ਬਣ ਕੇ। ਬਾਕੀ ਸਤਿ ਸ੍ਰੀ ਅਕਾਲ ਆ। ਤੇ ਇੱਕ ਮਿੰਟ ਇਹਨੂੰ ਖੋਲ ਦਈਏ ਵਿਚਾਰੇ ਨੂੰ, ਦਵਾਈ ਦਵਾਈ ਦੇ ਲਈਏ ਇਹਨੂੰ। ਲਓ ਜੀ, ਤੇ ਕਬੂਤਰਾਂ ਨੂੰ ਦਾਣੇ ਦੂਣੇ ਪਾ ਦਈਏ ਹੁਣ। ਤੇ ਬਾਕੀ ਓਕੇ ਦੀ ਰਿਪੋਰਟ ਆ, ਪਾਣੀ ਆਪਣਾ ਸਾਫ਼ ਹੀ ਹੈ, ਠੀਕ ਹੈ ਜੀ। ਲਓ ਚੋਬਰੋ, ਸ਼ਾਹ ਜੀ, ਛਕੋ ਛਕੋ। ਟਰੇ ਤੁਸੀਂ ਪਾਸੇ ਮੁੱਧੀ ਮਾਰੀ ਜਾਂਦੇ, ਹੁਣ ਟਰੇ 'ਚ ਪਾ ਦਈਏ। ਨਾਲੇ ਉਹ ਬੱਚੇ ਓਕੇ ਦੀ ਰਿਪੋਰਟ ਆ ਉੱਥੇ, ਇੱਥੇ ਵੇਖ ਲਓ। ਅੰਡਾ ਉਂਡਾ ਲਾਇਆ, ਲਾਊਗੀ, ਅੱਜ ਅੰਡਾ ਲਾ ਲੈਣਾ ਬਈ ਇਹਨੇ। ਹੁਣ ਕੀ ਕਰੀਏ ਯਾਰ, ਆ ਜੋੜੀ ਚਲਾ ਕੱਲੀ ਜੋੜੀ ਇੱਥੇ ਛੱਡ ਦਾਂਗੇ, ਦੋ ਜੋੜੀਆਂ ਮਤਲਬ ਬਾਕੀ ਉੱਧਰ ਲੈ ਜਾਂਗੇ, ਦੋ ਜੋੜੀਆਂ ਇੱਥੇ ਰਹਿਣਗੀਆਂ, ਠੀਕ ਹੈ ਜੀ। ਤੇ ਬਾਕੀ ਇੱਕ ਉਹ ਜੋੜੀ ਬੱਚਿਆਂ ਵਾਲੀ, ਬੱਚਾ ਟਰੇ ਸਮੇਤ ਹੀ ਲੈ ਚੱਲਾਂਗੇ, ਉੱਧਰ ਰੱਖ ਦਾਂਗੇ ਪਿੰਜਰੇ 'ਚ। ਪਰ ਕਬੂਤਰਾਂ ਦੇ ਆਂਡੇ ਹੋਣਗੇ, ਮਹੀਨਾ ਦਾ ਵੇਟ ਕਰਨੀ ਪੈਣੀ ਬਈ, 2 ਮਹੀਨੇ ਤਾਂ ਇੱਥੇ ਰੱਖਣੇ ਪੈਣੇ ਆ ਜਿਹੜੇ ਚਾਰ ਜੋੜੀਆਂ, ਦੋ ਜੋੜੀਆਂ। ਠੀਕ ਜੀ, ਠੀਕ ਹੈ ਜੀ। ਤੇ ਬਾਕੀ ਓਕੇ ਦੀ ਰਿਪੋਰਟ ਹੈ। ਬਸ ਮਾਲਕ ਕਰੇ ਵੀ 2 ਦਿਨ ਆਂਡੇ ਹੋਰ ਨਾ ਲਾਵੇ ਕਬੂਤਰੀ ਤੇ ਬੱਚੇ ਉੱਧਰ ਹੋ ਜਾਣ, ਉਹ ਕਬੂਤਰ ਉੱਧਰ ਹੋ ਜਾਣਗੇ ਸਾਰੇ, ਜੇ 2 ਦਿਨ ਨਾ ਲਾਵੇ ਤਾਂ। ਪਰ ਕਿੱਥੇ ਹੋਣਗੇ? ਲਓ ਜੀ, ਅੱਧਿਆਂ ਨੂੰ ਇਹਦੇ ਚ ਪਾ ਦਈਏ ਦਾਣੇ ਇਹਦੇ ਚ। ਲੈ ਪੁੱਤਰ ਜੀ, ਇੱਧਰ, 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 ਇੱਧਰ ਮਾਰੋ ਛਾਲ, ਮਾਰੋ, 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 ਮਾਰੋ। ਚੋਬਰਾ ਆਇਆ, ਆਇਆ। ਲਾਗੇ ਰੱਖ ਦਈਏ ਇਹਨਾਂ ਦੇ, ਪਰਾਂ, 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 ਪਰਾਂ ਖੜਾ ਕਰਕੇ। ਲੈ ਵੀ ਛਕੋ ਇਹਦੇ ਚ ਅੱਧੇ। ਅੱਜ ਦੋ ਵਾਰੀ ਦਾਣੇ ਪਾ ਦੇ, ਇੱਕ ਵਾਰੀ ਦੁਪਹਿਰੇ ਪਾ ਤੇ ਸੀ, ਇੱਕ ਵਾਰੀ ਹੁਣ ਪਾ ਤੇ, ਠੀਕ ਹੈ ਜੀ, ਕਿਉਂਕਿ ਉਹ ਬੱਚਾ ਜਿਹਾ ਆਇਆ ਸੀ, ਮੈਂ ਚੱਲ ਭੁੱਖਾ ਹੋਣਾ ਕੱਲ੍ਹ ਦਾ, ਜਿਹੜਾ ਬਾਹਰ ਰਹਿ ਗਿਆ ਸੀ, ਤੇ ਤਾਂ ਕਰਕੇ। ਠੀਕ ਆ, ਬਾਕੀ ਓਕੇ ਰਿਪੋਰਟ ਆ, ਲਾ ਦਈਏ ਖੁੱਡਾ ਤੇ ਕਰ ਦਈਏ Vlog ਦੀ ਐਂਡਿੰਗ। ਠੀਕ ਆ ਬਈ। ਲਓ ਜੀ, ਅੱਜ ਦਾ Vlog ਬਣਿਆ ਹੋਣਾ ਛੋਟਾ ਜਿਹਾ, ਠੀਕ ਹੈ ਚੋਬਰੋ, ਕਿਉਂਕਿ ਗੇਟ ਵਾਲੇ ਕੋਲੇ ਜਾ ਵੜੇ ਸੀ, ਉੱਥੇ ਹੀ ਬੈਠੇ ਰਹੇ, ਫਿਰ ਆਇਆ ਨਹੀਂ ਗਾ। ਥੋੜਾ ਜਿਹਾ ਮਤਲਬ ਐਡਜਸਟ ਕਰ ਲਓ, ਇੱਕ ਜਾਂ ਇੱਕ ਅੱਜ ਦਾ ਦਿਨ ਹੀ ਆ ਬਸ ਜਿਹੜਾ ਛੋਟਾ Vlog ਆਊਗਾ, ਅੱਜ ਤੋਂ ਬਾਅਦ ਚੋਂ ਵੱਡੇ ਵੱਡੇ, ਕਿਉਂਕਿ ਗੇਟ ਲੱਗ ਜੂਗਾ ਤੇ ਉਦੋਂ ਮੁੜ ਕੇ ਇੱਕ ਮਿੰਟ ਥੱਲੇ ਵੀ ਚੰਨ ਰੱਖਣਾ ਪੈਂਦਾ, ਕਿਤੇ ਉਹ ਨਾ ਹੋਵੇ ਬਾਜੀ ਇੱਧਰ ਕਿਤੇ। ਠੀਕ ਆ ਬਈ, ਡਿੱਗ ਡੁੱਗ ਪਈਏ। ਉਹੀ ਗੱਲ ਹੋ ਗਈ ਨਾ, ਗੇਟ ਲਾਉਣ ਆਏ ਸੀਗੇ ਸੜਕ ਵਾਲਾ, ਤੇ ਆਪਾਂ ਗੱਲ ਕਰਦੇ ਪਏ ਸੀ ਵੀ ਇੱਕ ਦੋ ਦਿਨ ਤੁਸੀਂ ਰੁਕੋ, ਉਦੋਂ ਬਾਅਦ ਚ ਘੈਂਟ ਘੈਂਟ Vlog ਆਉਣਗੇ, ਮਸਤ ਮਸਤ ਘੈਂਟ ਦੇ ਘੈਂਟ। ਠੀਕ ਹੈ ਚੋਬਰੋ, ਕਿਉਂਕਿ ਕੱਲ ਤੋਂ Vlog ਆਪਣੇ ਵਧੀਆ ਆਉਣੇ ਸਟਾਰਟ ਹੋ ਜਾਣਗੇ। ਠੀਕ ਆ ਬਾਈ, ਤੇ ਤੁਸੀਂ ਸਪੋਰਟ ਬਣਾਈ ਰੱਖਿਓ ਬਸ ਬਾਈ, ਸਬਸਕ੍ਰਾਈਬਰਸ, ਭਰਾਵਾਂ ਦਾ ਪਿਆਰ ਚਾਹੀਦਾ ਆਪਾਂ ਨੂੰ, ਤੇ ਬਸ ਸਬਸਕ੍ਰਾਈਬਰ ਤੇ ਕਮੈਂਟ, ਇੱਕ ਪਿਆਰਾ ਜਿਹਾ ਕਮੈਂਟ ਕਰ ਦਿਆ ਕਰੋ ਰੋਜ਼ਾਨਾ, ਠੀਕ ਆ ਬਾਈ। ਤੇ ਬਾਕੀ ਓਕੇ ਦੀ ਰਿਪੋਰਟ ਹੈ, Vlog ਦੀ ਕਰਦੇ ਐਂਡਿੰਗ, ਮਿਲਦੇ ਆ ਫਿਰ ਕੱਲ ਨੂੰ ਨਵੇਂ Vlog ਦੇ ਵਿੱਚ। ਕੱਲ ਨੂੰ ਫੁੱਲ ਘੈਂਟ Vlog ਬਣੂਗਾ, ਠੀਕ ਹੈ ਚੋਬਰੋ।